ਅਗਲੀ ਪੰਜਾਬ ਸੰਕਟ ਦੀ ਗੱਲ ਕਰ ਲਈਏ, ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਪੰਡ ਕਹਿੰਦੇ ਹੋਰ ਭਾਰੀ ਹੋ ਗਈ।
ਬਿਲਕੁਲ ਰਾਜਕਰਨ ਜੀ, ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲੀ ਜਾਂ ਇਹ ਸੱਤਾ ਸੰਭਾਲਣ ਤੋਂ ਪਹਿਲਾਂ ਚੋਣ ਪ੍ਰਚਾਰ ਕਰਦੇ ਸੀ ਤਾਂ ਇਹਨਾਂ ਨੇ ਬਹੁਤ ਦਮਗਜੇ ਮਾਰੇ ਕਿ ਸਾਡੇ ਕੋਲ ਅਜਿਹੇ ਫਾਰਮੂਲੇ ਨੇ, ਸਾਡੇ ਕੋਲ ਦਿੱਲੀ ਮਾਡਲ ਹੈ ਜੀ, ਸਾਡੇ ਕੋਲ ਕੇਜਰੀਵਾਲ ਹੈ ਜੀ, ਸਾਡੇ ਕੋਲ ਇਹ ਹੈ ਜੀ, ਅਸੀਂ ਜੀ ਆਉਂਦੇ ਹੀ ਪੰਜਾਬ ਦਾ ਖਜ਼ਾਨਾ ਭਰ ਦੇਣਾ ਜੀ, ਖਜ਼ਾਨਾ ਤਾਂ ਬਾਹਰ ਡੁੱਲਿਆ ਕਰੂਗਾ ਜੀ, ਸਾਰੇ ਪੰਜਾਬ ਦੇ ਆਰਥਿਕ ਮਸਲੇ ਹੱਲ ਹੋ ਜਾਣਗੇ, ਅਸੀਂ ਪਿਛਲੇ ਕਰਜ਼ੇ ਲਾਹੁਣ ਆਏ ਹਾਂ ਜੀ।
ਹੂੰ
ਇਹ ਹੁਣ ਦਿਖਾਉਂਦੇ ਨੇ ਅੰਕੜੇ ਕਿ ਅਸੀਂ ਇੰਨਾ ਵਿਆਜ ਤਾਰਿਆ, ਪਰ ਇਹ ਇਹ ਅੰਕੜੇ ਨਹੀਂ ਦੱਸਦੇ ਕਿ ਅਸੀਂ ਇੰਨਾ ਕਰਜ਼ਾ ਹੋਰ ਚੱਕਿਆ।
ਠੀਕ ਹੈ। ਹੂੰ
ਰਾਜਕਰਨ ਜੀ, ਜਿੰਨੀਆਂ ਪਹਿਲਾਂ ਸਰਕਾਰਾਂ ਆਈਆਂ ਉਹ ਵੀ ਪਿਛਲੇ ਕਰਜ਼ੇ ਦਾ ਵਿਆਜ ਚੁਕਾਉਂਦੀਆਂ ਆਈਆਂ ਤੇ ਪਰ ਨਵਾਂ ਕਰਜ਼ਾ ਹੋਰ ਪੰਜਾਬ ਦੇ ਸਿਰ ਤੇ ਰੱਖਦੀਆਂ ਆਈਆਂ।
ਹੂੰ ਹੂੰ
ਪਰ ਮੌਜੂਦਾ ਸਰਕਾਰ ਨੇ ਰਿਕਾਰਡ ਤੋੜੇ।
ਹੂੰ
ਜਿਹੜਾ ਕਰਜ਼ਾ ਐਵਰੇਜ ਤਿੰਨ ਹਜ਼ਾਰ ਕਰੋੜ ਦਾ ਹਰ ਮਹੀਨੇ ਚੁੱਕਿਆ ਜਾ ਰਿਹਾ ਸੀ, ਉਸ ਨੂੰ ਇਹ ਬਿਆਲੀ ਸੌ, ਤਰਤਾਲੀ ਸੌ, ਚੁਤਾਲੀ ਸੌ, ਪੰਤਾਲੀ ਸੌ ਕਰੋੜ ਤੱਕ ਵੀ ਲੈ ਗਏ।
ਹੂੰ
ਅੱਜ ਦੀ ਤਰੀਕ 'ਚ ਪੰਜਾਬ ਦੇ ਸਿਰ ਤੇ ਲਗਭਗ ਚਾਰ ਲੱਖ ਕਰੋੜ ਨੂੰ ਕਰਜ਼ਾ ਜਾ ਚੁੱਕਿਆ। ਤਿੰਨ ਲੱਖ ਪੈਂਹਠ ਹਜ਼ਾਰ ਤੋਂ ਵੱਧ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਖੜਾ ਹੈ।
ਜੀ।
ਹਾਂ, ਇਹਦੇ ਵਿੱਚ ਇਹਨਾਂ ਦਾ ਵੀਆਈਪੀ ਕਲਚਰ, ਇਹਨਾਂ ਦੀਆਂ ਮੌਜਾਂ, ਇਹਨਾਂ ਦੀਆਂ ਉਡਾਨਾਂ, ਇਹਨਾਂ ਦੇ ਇਹ ਸ਼ੋਅ, ਬਾਕੀ ਜਿਹੜਾ ਪੱਕੇ ਖਰਚੇ ਨੇ, ਤਨਖਾਹਾਂ, ਭੱਤੇ ਜੇ ਉਹ ਪਏ ਨੇ, ਫਿਰ ਮੁਫਤ ਸਕੀਮਾਂ ਦਾ ਅਸਰ, ਚਾਹੇ ਉਹ ਬੱਸ ਵਾਲੀ ਹੈ, ਚਾਹੇ ਉਹ ਬਿਜਲੀ ਵਾਲੀ ਹੈ, ਹੈਨਾ, ਉਹ ਸਾਰਾ ਅਸਰ ਵੀ ਪੈ ਰਿਹਾ।
ਹੂੰ
ਹੁਣ ਪਰ ਇਹਦਾ ਮਤਲਬ ਇਹ ਨਹੀਂਗਾ ਕਿ ਇਹ ਕਰਜ਼ੇ ਦੇ ਲਈ ਇਕੱਲੀ ਇਹ ਸਰਕਾਰ ਜ਼ਿੰਮੇਵਾਰ ਹੈ, ਚਾਹੇ ਉਹ ਸੰਗਤ ਦਰਸ਼ਨ ਹੋਣ, ਹੈਨਾ, ਤੇ ਚਾਹੇ ਕੈਪਟਨਾਂ ਦੀਆਂ ਗਰਾਂਟਾਂ ਹੋਣ, ਉਹ ਸਾਰੇ ਲਾਰੇ ਲੱਪੇ ਉਹਨਾਂ ਦੇ ਟਾਈਮ ਵੀ ਸ਼ਾਹੀ ਠਾਠ ਹੋਣ, ਉਹ ਵੀ ਸਾਰੇ ਬਰਾਬਰ ਦੇ। ਸੋ ਅਕਾਲੀ ਭਾਜਪਾ ਤੋਂ ਲੈ ਕੇ ਕਾਂਗਰਸ ਤੋਂ ਹੁੰਦਿਆਂ ਹੋਇਆਂ ਆਮ ਆਦਮੀ ਪਾਰਟੀ ਤੱਕ ਪੰਜਾਬ ਦੇ ਸਿਰ ਕਰਜ਼ਾ ਚੜਾਉਣ ਲਈ ਸਾਰੇ ਜ਼ਿੰਮੇਵਾਰ ਨੇ।
ਹੂੰ
ਔਰ ਇੱਕ ਧਾਰਨਾ ਬਣਾ ਕੇ ਵੀ ਪੇਸ਼ ਕੀਤੀ ਜਾਂਦੀ ਰਹੀ ਕਿ ਵੀ ਜਦੋਂ ਪੰਜਾਬ ਦਾ ਦੌਰ ਚੱਲ ਰਿਹਾ ਸੀਗਾ, ਔਖੇ ਦੌਰ ਚੋਂ ਪੰਜਾਬ ਲੰਘ ਰਿਹਾ ਸੀਗਾ, ਉਸ ਦੌਰ ਦੇ ਵਿੱਚ ਕੇਂਦਰ ਨੇ ਆਪਣੇ ਸੁਰੱਖਿਆ ਦਸਤੇ ਵੀ ਭੇਜੇ, ਇੱਥੇ ਘਾਣ ਵੀ ਹੋਇਆ ਤੇ ਸਾਡੇ ਸਿਰ ਕਰਜ਼ਾ ਵੀ ਚੜਾ ਗਏ, ਕਿਉਂਕਿ ਉਹਨਾਂ ਦੀਆਂ ਜੀ ਤਨਖਾਹਾਂ ਭੱਤਿਆਂ ਦਾ ਸਾਰਾ ਕਿ ਤੁਹਾਨੂੰ ਫੌਜ ਦਿੱਤੀ ਹੈ ਜੀ, ਇਸ ਲਈ ਆ ਦਿੱਤਾ ਜੀ, ਉਹਦਾ ਖਰਚਾ ਤੁਸੀਂ ਦਿਓ। ਬਿਲਕੁਲ ਉਹ ਕਰਜ਼ਾ ਸੀ ਪੰਜਾਬ ਦੇ ਸਿਰ ਤੇ, ਪਰ ਹੁਣ ਵੀ ਇਸ ਧਾਰਨਾ ਨੂੰ ਕਿ ਸ਼ਾਇਦ ਉਹੀ ਤੁਰਿਆ ਆਉਂਦਾ, ਇਹ ਕਾਫੀ ਹੱਦ ਤੱਕ ਉਸ ਕਰਜ਼ੇ ਨੂੰ ਮਤਲਬ ਲਗਭਗ ਪੂਰੀ ਤਰ੍ਹਾਂ ਵੀ ਕਿਹਾ ਜਾ ਸਕਦਾ ਕਿ ਉਸ ਕਰਜ਼ੇ ਨੂੰ ਐਸ ਕੇ ਗੁਜਰਾਲ ਔਰ ਮਨਮੋਹਨ ਸਿੰਘ ਨੇ ਕਾਫੀ ਹੱਦ ਤੱਕ ਮਾਫ ਕੀਤਾ। ਉਹ ਤੋਂ ਬਾਅਦ ਇਹ ਤਾਂ ਸਿਆਸੀ ਗੋਟੀਆਂ, ਸਿਆਸੀ ਰਿਓੜੀਆਂ, ਸਿਆਸੀ ਕੁਰਸੀਆਂ ਹਾਸਲ ਕਰਨ ਦੇ ਲਈ ਇਹ ਕਰਜ਼ੇ ਚੜੇ ਨੇ। ਹੁਣ ਤੁਸੀਂ ਦੇਖੋ ਵੀਹ ਸੌ ਉੱਨੀ ਵੀਹ ਦੇ ਵਿੱਚ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਪੰਜਾਬ ਦੇ ਸਿਰ ਦੋ ਲੱਖ ਉਨੱਤੀ ਹਜ਼ਾਰ ਕਰੋੜ ਦਾ ਕਰਜ਼ਾ ਸੀ।
ਠੀਕ ਹੈ।
ਜਿਹੜਾ ਅਗਲੇ ਸਾਲ ਜਾ ਕੇ ਢਾਈ ਲੱਖ ਕਰੋੜ ਦਾ ਹੋ ਗਿਆ, ਹੈ ਨਾ।
ਹੂੰ।
ਉਸ ਤੋਂ ਅਗਲੇ ਸਾਲ ਵੀਹ ਸੌ ਇੱਕੀ ਦੇ ਵਿੱਚ ਜਾ ਕੇ ਉਹ ਦੋ ਲੱਖ ਇਕਾਹਠ ਹਜ਼ਾਰ ਕਰੋੜ ਦਾ ਹੋ ਗਿਆ।
ਹੂੰ।
ਦੋ ਵੀਹ ਸੌ ਬਾਈ ਦੇ ਵਿੱਚੋਂ ਦੋ ਲੱਖ ਤਰਾਨਵੇਂ ਹਜ਼ਾਰ ਕਰੋੜ ਦਾ ਹੋ ਗਿਆ।
ਹੂੰ।
ਮਤਲਬ ਉੱਨੀ ਤੋਂ ਸ਼ੁਰੂ ਹੁੰਦਿਆਂ ਹੋਇਆਂ ਉੱਨੀ ਦੇ ਵਿੱਚ ਵੀ ਦੋ ਲੱਖ ਉਨੱਤੀ ਹਜ਼ਾਰ ਸੀ ਤੇ ਬਾਈ ਤੱਕ ਆਉਂਦਿਆਂ ਆਉਂਦਿਆਂ ਵੀ ਉਹ ਤਿੰਨ ਲੱਖ ਕਰੋੜ ਨੂੰ ਨਹੀਂ ਢੁਕਿਆ।
ਹੂੰ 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 ਹੂੰ
ਪਰ ਬਾਈ ਤੋਂ ਬਾਅਦ ਉਹ ਇੰਨੀ ਤੇਜ਼ੀ ਨਾਲ ਵਧਿਆ ਕਿ ਹੁਣ ਚਾਰ ਲੱਖ ਕਰੋੜ ਦੇ ਜਾ ਨੇੜੇ ਖੜਿਆ।
ਹੂੰ।
ਤੇਈ ਚੌਵੀ ਦੇ ਵਿੱਚ ਤਿੰਨ ਲੱਖ ਤੇਈ ਹਜ਼ਾਰ ਕਰੋੜ ਸੀ, ਚੌਵੀ ਪੱਚੀ ਦੇ ਵਿੱਚ ਤਿੰਨ ਲੱਖ ਤਰਵੰਜਾ ਹਜ਼ਾਰ ਕਰੋੜ ਹੋ ਗਿਆ।
ਹੂੰ।
ਤੇ ਅੱਜ ਦੀ ਤਰੀਕ ਜਦੋਂ ਆਪਾਂ ਖੜੇ ਹਾਂ ਤਾਂ ਹੁਣ ਇਹ ਕਹਿੰਦੇ ਕਿ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਆ ਅਜੇ ਇਹ ਚੌਵੀ ਪੱਚੀ ਵਾਲੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਸੋ ਇਸ ਲਈ ਇਹਦੇ ਲਈ ਕਿਤੇ ਨਾ ਕਿਤੇ ਸਮੇਂ-ਸਮੇਂ ਦੀਆਂ ਸਰਕਾਰਾਂ ਜਿੱਥੇ ਜ਼ਿੰਮੇਵਾਰ ਨੇ, ਉੱਥੇ ਕੇਂਦਰ ਦਾ ਪੰਜਾਬ ਪ੍ਰਤੀ ਮਤਰੇਆ ਵਿਵਹਾਰ ਵੀ ਜ਼ਿੰਮੇਵਾਰ ਆ।
ਜੀ।
ਅੱਜ ਦੀ ਤਰੀਕ 'ਚ ਸਾਡਾ ਦਸ ਹਜ਼ਾਰ ਕਰੋੜ ਦਾ ਬਕਾਇਆ ਕੇਂਦਰ ਕੰਨੀ ਸਿੱਧਾ ਖੜਾ ਹੈ, ਜਿਹਦੇ ਵਿੱਚੋਂ ਛੇ ਛੇ ਹਜ਼ਾਰ ਕਰੋੜ ਦੇ ਕਰੀਬ ਤਾਂ ਸਾਡਾ ਪੇਂਡੂ ਵਿਕਾਸ ਫੰਡ ਹੈ।
ਹੂੰ ਹੂੰ ਹੂੰ।
ਫਿਰ ਇਸੇ ਤਰ੍ਹਾਂ ਮਤਲਬ ਕਿ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈ, ਉਹਦੇ ਸਾਢੇ ਪੰਜ ਸੌ ਕਰੋੜ ਖੜੇ ਨੇ, ਹੈਨਾ। ਫਿਰ ਆਯੁਸ਼ਮਾਨ ਭਾਰਤ ਯੋਜਨਾ, ਉਹਦਾ ਢਾਈ ਸੌ ਕਰੋੜ ਖੜਾ ਹੈ। ਇਸੇ ਤਰ੍ਹਾਂ ਫਿਰ ਮਤਲਬ ਕਿ ਮੰਡੀ ਬੋਰਡ ਵਾਲੇ ਗਿਆਰਾਂ ਸੌ ਕਰੋੜ ਖੜੇ ਨੇ, ਨੈਸ਼ਨਲ ਹੈਲਥ ਮਿਸ਼ਨ ਵਾਲੇ ਸਾਡੇ, ਹੈ ਨਾ, ਉਹ ਗਿਆਰਾਂ ਸੌ ਕਰੋੜ ਖੜੇ ਨੇ। ਸੋ ਇਸੇ ਤਰ੍ਹਾਂ ਮਤਲਬ ਕਿ ਸਿੱਖਿਆ ਅਭਿਆਨ ਵਾਲੇ ਇੱਕ ਸੌ ਅੱਸੀ ਕਰੋੜ ਖੜੇ ਨੇ, ਕੈਪੀਟਲ ਵਾਲੇ ਉਹ ਅਠਾਰਾਂ ਸੌ ਕਰੋੜ ਖੜੇ ਨੇ। ਇਹ ਤੋਂ ਬਿਨਾਂ ਜੀ ਐਸ ਟੀ ਵੀ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ। ਸੋ ਦਸ ਹਜ਼ਾਰ ਕਰੋੜ ਦੇ ਕਰੀਬ ਸਾਡੇ ਸਿੱਧੇ ਫੰਡ ਰੁਕੇ ਹੋਏ ਨੇ।
ਹੂੰ।
ਹੁਣ ਇਸ ਜਿਹੜੇ ਕੰਮਾਂ ਲਈ ਇਹ ਖਰਚ ਹੋਣਾ, ਉਹਦੀ ਪੂਰਤੀ ਲਈ ਵੀ ਸਰਕਾਰ ਕਰਜ਼ਾ ਚੁੱਕ ਰਹੀ ਹੈ ਤੇ ਆਪਣੇ ਐਸ਼ੋਰਾਮ ਵੀਆਈਪੀ ਪਣੇ ਲਈ ਵੀ ਚੁੱਕ ਰਹੀ ਆ ਤੇ ਤਨਖਾਹ ਭੱਤੇ ਦੇਣ ਲਈ ਵੀ ਕਰਜ਼ੇ ਚੁੱਕਣੇ ਪੈ ਰਹੇ ਨੇ।
ਹੂੰ। ਹੂੰ ਹੂੰ।
ਇਹਦਾ ਮਤਲਬ ਸਰਕਾਰ ਦੀਆਂ ਨੀਤੀਆਂ ਵੀ ਕਿਤੇ ਮਾਰ ਰਹੀਆਂ ਨੇ, ਕਿਤੇ ਕੇਂਦਰ ਦੀ ਵਧੀਕੀ ਵੀ ਮਾਰ ਰਹੀ ਆ।
ਹੂੰ ਹੂੰ।
ਨਤੀਜਾ ਪੰਜਾਬ ਦੇ ਸਿਰ ਤੇ ਕਰਜ਼ੇ ਦੀ ਪੰਡ ਲਗਾਤਾਰ ਭਾਰੀ ਹੁੰਦੀ ਆ।
ਹੂੰ। ਇਹ ਕਰਜ਼ਾ ਕੇਂਦਰ ਤੋਂ ਹੀ ਚੱਕਿਆ ਜਾਂਦਾ?
ਨਹੀਂ, ਇਹ, ਇਹ ਬਿਲਕੁਲ ਜਿਵੇਂ ਵਰਲਡ ਬੈਂਕ ਤੋਂ, ਉਹ ਕੇਂਦਰ ਤੋਂ, ਇਹ ਉਹਨਾਂ ਦੇ ਜਾਂ ਫਿਰ ਕੁਝ ਆਪਣੀਆਂ ਜ਼ਮੀਨਾਂ ਜਾਇਦਾਦਾਂ ਗਿਰਵੀ ਰੱਖ ਕੇ ਕਈ ਤਰੀਕਿਆਂ ਨਾਲ, ਮਤਲਬ ਕਿਹੜੇ ਕਈ ਤਰੀਕੇ ਨੇ, ਔਰ ਸਿੱਧੇ ਰੂਪ 'ਚ ਜਿਹੜੇ ਆਪਾਂ ਅੱਜ ਕਰਜ਼ੇ ਦੀ ਗੱਲ ਕਰ ਰਹੇ ਹਾਂ, ਇਹ ਬਾਇਆ ਕੇਂਦਰੀ ਕਰਜ਼ੇ ਦੇ ਬਾਰੇ ਨਾਲ ਗੱਲ ਕਰ ਰਹੇ ਹਾਂ।
ਗਿਰਵੀ ਰੱਖ ਕੇ। ਹੂੰ, ਠੀਕ ਹੈ ਜੀ।